ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਨੋ। ਸੂਰੇ ਸੇਈ ਆਗੈ ਆਖੀਐ, ਦਰਗਾਹ ਪਾਵੈ ਸਾਚੀ ਮਾਣੋ। ਦਰਗਾਹ ਮਾਣ ਪਾਵੈ ਪਤ ਸਿਉ ਜਾਵੈ, ਆਗੈ ਦੂਖ ਨ ਲਾਗੈ। ਕਰ ਏਕ ਧਿਆਵੈ ਤਾ ਫਲ ਪਾਵੈ, ਜਿਤ ਸੇਵਿਐ ਸੋ ਭੈ ਭਾਗੈ। ਊਚਾ ਨਹੀਂ ਕਹਿਣਾ ਮਨ ਮਹਿ ਰਹਿਣਾ, ਆਪੈ ਜਾਣੈ ਜਾਣੋ। ਮਰਨ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਣੋ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਦਰਬਾਰ ਵਿੱਚ ਹਾਜ਼ਰੀਨ ਸਾਧ ਸੰਗਤ, ਸਵੇਰ ਤੋਂ ਆਪ ਜੀ ਸ਼ਹੀਦਾਂ ਦੀ ਯਾਦ ਵਿੱਚ ਜੁੜ ਬੈਠੇ ਹੋ। ਮੇਰੇ ਪਿੱਛੇ ਲੱਗਿਆ ਬੈਨਰ ਉਹਨਾਂ ਸ਼ਹੀਦਾਂ ਦੀਆਂ ਮੂਰਤੀਆਂ ਨੂੰ ਆਪ ਦੀਆਂ ਅੱਖਾਂ ਅੱਗੇ ਸਾਖਸ਼ਾਤ ਕਰਦਾ ਹੈ, ਜਿਨ੍ਹਾਂ ਨੇ ਇਸ ਜਗ੍ਹਾ ਦੇ ਉੱਤੇ ਪੰਜ ਅਗਸਤ ਅਠਾਰਾਂ ਸੌ ਇਕਹੱਤਰ ਈਸਵੀ ਨੂੰ ਸ਼ਹੀਦੀ ਦਿੱਤੀ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਹੋਇਆ ਹੈ ਕਿ ਸ਼ਹੀਦੀ ਫਾਂਸੀ ਦਾ ਸਮਾਂ ਪੰਜ ਅਗਸਤ ਨੂੰ ਸਵੇਰੇ ਸੂਰਜ ਦੀ ਟਿੱਕੀ ਦੇ ਚੜ੍ਹਨ ਦੇ ਨਾਲ ਹੀ ਸੀ। ਜਿਸ ਸਮੇਂ ਪੰਜਾਬ ਦੇ ਲੋਕ ਉੱਠਦੇ ਨੇ, ਉੱਠਦਿਆਂ ਸਾਰ ਅੰਗਰੇਜ਼ ਸਰਕਾਰ ਚਾਹੁੰਦੀ ਸੀ ਕਿ ਜਿਹੜਾ ਪਹਿਲਾ ਦ੍ਰਿਸ਼ ਇਸ ਨਗਰ ਦੇ ਲੋਕ ਵੇਖਣ, ਉਹਨਾਂ ਦੇ ਅੱਖਾਂ ਦੇ ਅੱਗੇ ਉਹ ਭਿਆਨਕ ਦ੍ਰਿਸ਼ ਹੋਵੇ ਕਿ ਸਰਕਾਰ ਦੇ ਨਾਲ ਬਗਾਵਤ ਕਰਨ ਵਾਲਿਆਂ ਦਾ, ਬਾਗੀ ਲੋਕਾਂ ਦਾ ਹਸ਼ਰ ਸਰਕਾਰ ਕੀ ਕਰਦੀ ਹੈ, ਇਹ ਉਹਨਾਂ ਨੂੰ ਉੱਠਦਿਆਂ ਸਾਰ ਹੀ ਪਤਾ ਲੱਗ ਜਾਵੇ। ਇਹ ਇੱਕ ਸਿੰਬੋਲਿਕ ਵੀ ਹੈ ਕਿ ਜਦੋਂ ਕੋਈ ਮਨੁੱਖ ਉੱਠਦਾ ਹੈ, ਉੱਠਣ ਤੋਂ ਭਾਵ ਜਾਗਦਾ ਹੈ, ਉਸ ਨੂੰ ਆਪਣੇ ਹੱਕਾਂ ਬਾਰੇ ਪਤਾ ਲੱਗਦਾ, ਆਪਣੀ ਦੁਨੀਆ ਬਾਰੇ ਪਤਾ ਲੱਗਦਾ, ਆਪਣੇ ਸਵੈਮਾਨ ਬਾਰੇ ਪਤਾ ਲੱਗਦਾ, ਤਾਂ ਉਦੋਂ ਜ਼ਾਲਮ ਸਰਕਾਰਾਂ ਉਹਨਾਂ ਨੂੰ ਕੁਝ ਇਸ ਤਰ੍ਹਾਂ ਦਾ ਵਿਖਾਉਣਾ ਚਾਹੁੰਦੀਆਂ ਨੇ ਜਿਹਦੇ ਨਾਲ ਉਹ ਉੱਠਦਿਆਂ ਸਾਰ ਹੀ ਆਪਣੀਆਂ ਅੱਖਾਂ ਬੰਦ ਕਰ ਲੈਣ। ਇਹ ਦ੍ਰਿਸ਼ ਨਾਮਧਾਰੀਆਂ ਨੇ ਦੇ ਰਾਹੀਂ ਅੰਗਰੇਜ਼ ਸਰਕਾਰ ਨੇ ਇਸ ਨਗਰ ਨੂੰ ਜਾਂ ਇਸ ਇਲਾਕੇ ਨੂੰ ਜਾਂ ਇਸ ਖਿੱਤੇ ਦੇ ਲੋਕਾਂ ਨੂੰ ਵਿਖਾਇਆ। ਮੈਂ ਅਰਜ਼ ਕਰਾਂ, ਜਿਸ ਦਿਨ ਸ਼ਹੀਦੀ ਹੋਈ ਪੰਜ ਅਗਸਤ ਨੂੰ ਸਵੇਰੇ ਸ਼ਹੀਦੀ ਹੋ ਗਈ ਸੀ, ਮਿੱਟੀ ਨੂੰ ਲੈਣ ਵਾਸਤੇ, ਲੋਥਾਂ ਨੂੰ ਲੈਣ ਵਾਸਤੇ ਪਿੱਥੋਂ ਪਿੰਡ ਤੋਂ ਵਿੱਚੋਂ ਚਾਚਾ ਚੰਦਾ ਸਿੰਘ ਗੱਡਾ ਲੈ ਕੇ ਆਇਆ ਹੋਇਆ ਸੀ। ਤਿੰਨੇ ਸਿੰਘ ਜਿਨ੍ਹਾਂ ਦਾ ਜ਼ਿਕਰ ਬਾਰ-ਬਾਰ ਹੋ ਰਿਹਾ ਹੈ, ਪਿੱਥੋਂ ਪਿੰਡ ਦੇ ਭੁੱਲਰ ਗੋਤ ਦੇ, ਜਿਨ੍ਹਾਂ ਦੀ ਉਮਰ ਹਜੇ ਜਵਾਨੀ ਦਾ ਚੜ੍ਹਦਾ ਪਹਿਰ ਹੈ, ਇਹਨਾਂ ਦੇ ਵਿੱਚੋਂ ਸਰਦਾਰ ਮੰਗਲ ਸਿੰਘ ਭੁੱਲਰ ਸਿਰਫ ਬਾਈ ਸਾਲ ਦਾ ਹੈ। ਯਾਦ ਰੱਖਿਓ, ਬਾਈ ਸਾਲ ਉਮਰ ਕੀ ਹੁੰਦੀ ਹੈ। ਇਸ ਖਿੱਤੇ ਦਾ ਇੱਕ ਸ਼ਹੀਦ ਜਿਹਦਾ ਨਾਮ ਆਪਾਂ ਸਾਰੇ ਜਾਣਦੇ ਹਾਂ, ਕਰਤਾਰ ਸਿੰਘ ਸਰਾਭਾ, ਬਿਲਕੁਲ ਨੇੜੇ ਨਗਰ ਹੈ, ਉਹਦੀ ਉਮਰ ਇਸ ਤੋਂ ਵੀ ਥੱਲੇ ਸੀ, ਪਰ ਇਹ ਸ਼ਹੀਦ ਮਸਤਾਨ ਸਿੰਘ ਪਹਿਲਾਂ ਸ਼ਹੀਦ ਹੋਇਆ, ਜਿਹਨੇ ਇਸ ਖਿੱਤੇ ਨੂੰ, ਇਸ ਇਹਨਾਂ ਲੋਕਾਂ ਨੂੰ ਪ੍ਰੇਰਣਾ ਦਿੱਤੀ ਕਿ ਬਾਈ ਸਾਲ ਦਾ ਮੁੰਡਾ ਵੀ ਫਾਂਸੀ ਚੜ੍ਹ ਸਕਦਾ ਤੇ ਹੱਸ ਹੱਸ ਕੇ ਸ਼ਹੀਦੀ ਨੂੰ ਜਾਂ ਮੌਤ ਨੂੰ ਕਬੂਲ ਕਰ ਲੈਂਦਾ ਹੈ। ਜਿਹਦੇ ਮੂੰਹ ਦੇ ਉੱਤੇ ਕੋਈ ਸ਼ਿਕਨ ਨਹੀਂ ਆਇਆ, ਜਿਹੜਾ ਮੌਤ ਵੇਖ ਕੇ ਭੱਜਿਆ ਨਹੀਂ, ਪੁਲਿਸ ਦੇ ਡਰ ਤੋਂ ਭੱਜਿਆ ਨਹੀਂ। ਮੇਰੇ ਤੋਂ ਪਹਿਲਾਂ ਜਥੇਦਾਰ ਜੀ ਨੇ ਜ਼ਿਕਰ ਕੀਤਾ ਸੀ, ਤੇਜਾ ਸਿੰਘ ਢਿਲਵਾਂ ਨੇ ਜਿਸ ਦਿਨ ਇਹ ਫੜੇ ਜਾਂਦੇ ਨੇ ਉਸ ਦਿਨ ਪਿੰਡ ਵਿੱਚ ਪਹਿਲਾਂ ਪਤਾ ਲੱਗ ਜਾਂਦਾ ਕਿ ਪੁਲਿਸ ਆ ਰਹੀ ਹੈ, ਤੁਸੀਂ ਭੱਜ ਸਕਦੇ ਹੋ। ਪਰ ਇਹਨਾਂ ਜਵਾਨਾਂ ਨੇ ਆਖਿਆ ਭੱਜਣਾ ਨਹੀਂ। ਭੱਜਣ ਵਾਸਤੇ ਤਾਂ ਇਹ ਕੰਮ ਕੀਤਾ ਹੀ ਨਹੀਂ ਸੀ। ਭੱਜਦਿਆਂ ਨੂੰ ਧਰਤੀ ਛੋਟੀ ਪੈ ਜਾਵੇਗੀ, ਅਸੀਂ ਕਿੱਥੇ ਜਾਵਾਂਗੇ ਭੱਜਦੇ, ਇਹ ਧਰਤੀ ਸਾਡੀ ਹੈ। ਉਹ ਬੇਗਾਨੇ ਨੇ ਜਿਹੜੇ ਜ਼ੁਲਮ ਕਰਦੇ ਨੇ, ਉਹਨਾਂ ਨੂੰ ਇਹ ਧਰਤੀ ਛੱਡਣੀ ਪਏਗੀ, ਅਸੀਂ ਇਹ ਧਰਤੀ ਨਹੀਂ ਛੱਡਾਂਗੇ। ਕਿੰਨੀ ਗੈਰਤ ਸੀ ਆਪਣੇ ਅੰਦਰ, ਕਿਸ ਤਰ੍ਹਾਂ ਦਾ ਸਵੈਮਾਨ ਸੀ, ਕਿਸ ਤਰ੍ਹਾਂ ਦੀ ਸੋਚ ਸੀ ਉਹਨਾਂ ਦੀ। ਉਹਨਾਂ ਕਿਹਾ ਅਸੀਂ ਭੱਜਣਾ ਨਹੀਂ, ਭੱਜਣਗੇ ਉਹ। ਚੰਦਾ ਸਿੰਘ, ਚਾਚਾ ਚੰਦਾ ਸਿੰਘ ਨੇ ਇੱਥੋਂ ਲੋਥਾਂ ਚੁੱਕੀਆਂ ਜਵਾਨ ਪੁੱਤਰਾਂ ਦੀਆਂ, ਇੱਕ ਅਠਾਈ ਸਾਲ ਦਾ, ਇੱਕ ਤੀਹ ਸਾਲ ਦਾ, ਇੱਕ ਬਾਈ ਸਾਲ ਦਾ। ਜਵਾਨ ਨੇ, ਮੇਰੇ ਤੋਂ ਸਾਰੇ ਹੀ ਛੋਟੇ ਨੇ, ਜਿੰਨੀ ਉਮਰ ਮੇਰੀ ਹੈ, ਮੈਂ ਤੀਹ ਪਲੱਸ ਹਾਂ, ਉਹ ਸਾਰੇ ਹੀ ਛੋਟੇ ਸਨ, ਜਵਾਨ ਸਨ। ਜਵਾਨ ਪੁੱਤਰਾਂ ਦੀਆਂ ਲਾਸ਼ਾਂ ਗੱਡਿਆਂ ਤੇ ਪਈਆਂ ਹੋਣ, ਸੱਠ ਪੈਂਹਠ ਕਿਲੋਮੀਟਰ ਦਾ ਸਫ਼ਰ ਚਾਚੇ ਨੇ ਤੈਅ ਕਰਨਾ। ਚਾਚਾ ਕੀ ਤੇ ਪਿਓ ਕੀ, ਉਹਦੇ ਪੈਰ ਕਿਸ ਤਰ੍ਹਾਂ ਕੰਮ ਕਰਦੇ ਹੋਣਗੇ ਸੋਚ ਕੇ ਵੇਖ ਲਓ, ਉਹਨੂੰ ਧਰਤੀ ਕਿਸ ਤਰ੍ਹਾਂ ਵੇਲ ਦਿੰਦੀ ਹੋਵੇਗੀ, ਉਹ ਕਿਵੇਂ ਆਪਣੇ ਭੈਰ ਭਾਰੇ ਕਦਮਾਂ ਨੂੰ ਚੁੱਕਦਾ ਹੋਵੇਗਾ ਕਿ ਮੈਂ ਤਿੰਨ ਲਾਸ਼ਾਂ ਲਈ ਜਾਂਦਾ ਨੌਜਵਾਨਾਂ ਦੀਆਂ ਆਪਣੇ ਪਿੰਡ ਦੇ ਵੱਲ ਨੂੰ। ਪਰ ਯਾਦ ਰੱਖਿਓ, ਸ਼ਹੀਦੀ ਕਰਦੀ ਕੀ ਹੈ, ਇੱਥੇ ਇਹ ਸੋਚਣ ਵਾਲੀ ਗੱਲ ਹੈ। ਕਹਿੰਦੇ ਨੇ ਸ਼ਹੀਦਾਂ ਦਾ ਖੂਨ ਦਾ ਵਿਆਜ ਬਹੁਤ ਜ਼ਿਆਦਾ ਹੁੰਦਾ ਹੈ। ਸ਼ਹੀਦੀ ਇੱਕ ਖੁਸ਼ੀ ਦਿੰਦੀ ਹੈ। ਅੱਜ ਆਪਾਂ ਕੋਈ ਅਫਸੋਸ ਨਾਲ ਥੋੜ੍ਹਾ ਜੁੜ ਕੇ ਬੈਠੇ ਹਾਂ ਕਿ ਸਾਡੇ ਪੁੱਤ ਸ਼ਹੀਦ ਹੋਏ ਨੇ, ਅਫਸੋਸ ਕੋਈ ਨਹੀਂ ਕਰਦਾ, ਮੇਲਾ ਕਰਕੇ ਆਉਂਦੇ ਹਾਂ ਅਸੀਂ, ਖੁਸ਼ੀ ਨਾਲ ਆਉਂਦੇ ਹਾਂ, ਮਾਣ ਕਰਦੇ ਹਾਂ ਵੀ ਸਾਡੇ ਬੱਚੇ ਸ਼ਹੀਦ ਹੋਏ ਸਨ, ਸਾਡੇ ਪੁੱਤ ਸ਼ਹੀਦ ਹੋਏ ਸਨ, ਸਾਡੇ ਗੱਭਰੂ ਸ਼ਹੀਦ ਹੋਏ ਸਨ, ਅਸੀਂ ਮਾਣ ਨਾਲ ਆਏ ਹਾਂ, ਮੇਲਾ ਕਰਨ ਵਾਸਤੇ ਆਏ ਹਾਂ। ਤੇ ਮੇਲਾ ਖੁਸ਼ੀਆਂ ਦਾ ਹੁੰਦਾ, ਅਫਸੋਸ ਦੇ ਮੇਲੇ ਨਹੀਂ ਹੁੰਦੇ।
ਸਿੱਖ ਪਰੰਪਰਾ ਦੇ ਵਿੱਚ ਮੇਲੇ ਮਨਾਏ ਜਾਂਦੇ ਨੇ ਸ਼ਹੀਦਾਂ ਦੇ, ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਚਾਚਾ ਚੰਦਾ ਸਿੰਘ ਜਦੋਂ ਇੱਥੋਂ ਲੋਥਾਂ ਲੋਥਾਂ ਚੁੱਕਦਾ ਹੈ, ਮਿੱਟੀ ਚੁੱਕਦਾ ਹੈ ਉਹਨਾਂ ਸ਼ਹੀਦਾਂ ਦੀ, ਤਿੰਨ ਸਰੂ ਜਿੱਡੇ ਜਵਾਨ ਉਹਦੇ ਗੱਡੇ ਦੇ ਉੱਤੇ ਪਏ ਨੇ, ਉਹ ਅਫਸੋਸ ਨਾਲ ਝੁਰਦਾ ਨਹੀਂ, ਉਹਦੇ ਪੈਰ ਫੁੱਲਦੇ ਨਹੀਂ, ਲੱਤਾਂ ਭਾਰੀਆਂ ਨਹੀਂ ਹੁੰਦੀਆਂ। ਅਕਸਰ ਇਸ ਤਰ੍ਹਾਂ ਹੁੰਦਾ ਹੈ, ਅਸੀਂ ਜਾਣਦੇ ਹਾਂ ਜਵਾਨ ਪੁੱਤ ਦੀ ਮੌਤ ਕੀ ਹੁੰਦੀ ਹੈ। ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਮੌਤਾਂ ਅਸੀਂ ਵੇਖੀਆਂ ਨੇ ਆਪਣੀਆਂ ਅੱਖਾਂ ਦੇ ਨਾਲ। ਜਦੋਂ ਕੋਈ ਜਵਾਨ ਮੌਤ ਹੁੰਦੀ ਹੈ ਤਾਂ ਉਦੋਂ ਕੀ ਹਾਲਤ ਹੁੰਦੀ ਹੈ ਘਰ ਵਾਲਿਆਂ ਦੀ, ਆਪਾਂ ਸਾਰੇ ਜਾਣਦੇ ਹਾਂ। ਪਰ ਇੱਥੇ ਦ੍ਰਿਸ਼ ਬਿਲਕੁਲ ਚੇਂਜ ਹੈ, ਦ੍ਰਿਸ਼ ਬਦਲਦਾ ਹੈ। ਦ੍ਰਿਸ਼ ਇਹ ਹੈ ਕਿ ਉਹ ਚੰਦਾ ਸਿੰਘ ਸ਼ਬਦ ਗਾਉਂਦਾ ਹੈ। ਲੋਕਾਂ ਨੇ ਉਹਦੇ ਮੂੰਹੋਂ ਇਹ ਸ਼ਬਦ ਸੁਣੇ ਕਿ ਅਸੀਂ ਹਿੰਦ ਵਿੱਚ ਗਦਰ ਮਚਾਉਣਾ, ਕੱਢਣਾ ਫਰੰਗੀਆਂ। ਲਾਸ਼ਾਂ ਗੱਡੇ ਤੇ ਰੱਖ ਕੇ ਚੰਦਾ ਸਿੰਘ ਵਜਦ ਦੇ ਵਿੱਚ ਆ ਜਾਂਦਾ। ਸਾਡੇ ਲੁਧਿਆਣੇ ਦੇ ਗਿਆਨੀ ਜੀ ਬੈਠੇ ਨੇ, ਕਦੀ ਕਦੀ ਇਹ ਵਜਦ ਦੇ ਵਿੱਚ ਆ ਜਾਂਦੇ ਨੇ, ਸ਼ਬਦ ਪੜ੍ਹਦੇ ਨੇ, ਹੱਥ ਰੱਖ ਕੇ ਕੰਨ ਦੇ ਵਿੱਚ। ਇਹ ਕੂਕ ਪੂਣਾ ਹੈ, ਉਹਦੇ ਅੰਦਰੋਂ ਕੂਕ ਪੂਣਾ ਝਲਕਦਾ ਹੈ। ਜਦੋਂ ਕੂਕ ਪੂਣਾ ਅੰਦਰ ਆਉਂਦਾ, ਫਿਰ ਕੰਨ ਤੇ ਹੱਥ ਰੱਖ ਲੈਂਦਾ। ਚੱਲਦਾ ਹੋਇਆ ਗੱਡੇ ਦੇ ਨਾਲ ਹੱਥ ਤੇ ਕੰਨਾਂ ਦੇ ਉੱਤੇ ਹੱਥ ਰੱਖ ਕੇ ਫਿਰ ਉੱਚੀ ਆਵਾਜ਼ ਵਿੱਚ ਕਹਿੰਦਾ, ਅਸੀਂ ਹਿੰਦ ਵਿੱਚ ਗਦਰ ਮਚਾਉਣਾ, ਉਹ ਕੱਢਣਾ ਫਰੰਗੀਆਂ। ਇਹ ਅੰਤ ਨਹੀਂ, ਇਹ ਸ਼ੁਰੂਆਤ ਹੈ। ਆਪਣੇ ਮੂੰਹ ਵਿੱਚ ਬੋਲਦਾ ਜਾਂਦਾ ਹੈ, ਇਹ ਅੰਤ ਨਹੀਂ, ਇਹ ਸ਼ੁਰੂਆਤ ਹੈ। ਇਹ ਸ਼ੁਰੂ ਹੋਇਆ। ਕਿੱਥੋਂ ਇਹ ਸਪਿਰਿਟ ਆਈ, ਕਿੱਥੋਂ ਇਹ ਖਿਆਲਾਤ ਆਏ, ਕਿਵੇਂ ਇਹ ਜ਼ਿਹਨ ਇੰਨਾ ਪੱਕਾ ਹੋ ਗਿਆ ਕਿ ਮੌਤ ਵੇਖ ਕੇ ਇਹ ਘਬਰਾਉਂਦਾ ਨਹੀਂ, ਮੌਤ ਨੂੰ ਸੈਲੀਬ੍ਰੇਟ ਕਰ ਰਿਹਾ ਹੈ। ਇਹ ਕਿੱਥੇ ਬਣਿਆ? ਪਿੱਥੋਂ ਪਿੰਡ ਸਾਡਾ ਇਤਿਹਾਸਿਕ ਪਿੰਡ ਹੈ। ਸੂਬਾ ਹੁਕਮਾ ਸਿੰਘ ਜੀ ਪਿੱਥੋਂ ਪਿੰਡ ਦੇ ਸਨ। ਇੱਕ ਪੰਜਾਬੀ ਦਾ ਬਹੁਤ ਨਾਮਵਰ ਕਹਾਣੀ ਲੇਖਕ, ਗੱਦ ਲੇਖਕ ਗੁਰਬਚਨ ਸਿੰਘ ਭੁੱਲਰ ਪਿੱਥੋਂ ਪਿੰਡ ਦਾ ਹੈ, ਬੜਾ ਵੱਡਾ ਨਾਮ ਹੈ ਪੰਜਾਬੀ ਸਾਹਿਤ ਵਿੱਚ। ਉਹਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ ਦਿੱਲੀ ਯੂਨੀਵਰਸਿਟੀ, ਮਾਫ ਕਰਨਾ, ਭਾਈ ਵੀਰ ਸਿੰਘ ਸਦਨ ਦਿੱਲੀ ਦੇ ਵਿੱਚ, ਮੈਂ ਉੱਥੇ ਮੌਜੂਦ ਸੀ। ਉਹਨੂੰ ਕਿਸੇ ਨੇ ਆਖਿਆ, ਤੁਹਾਨੂੰ ਲਿਖਣ ਪੜ੍ਹਨ ਦੀ ਚੇਟਕ ਕਿਵੇਂ ਪਈ? ਸਵਾਲ ਕੀਤਾ ਕਿਸੇ ਬੱਚੇ ਨੇ, ਤੁਹਾਨੂੰ ਲਿਖਣ ਪੜ੍ਹਨ ਦੀ ਚੇਟਕ ਕਿਵੇਂ ਪਈ? ਉਹਦਾ ਜਵਾਬ ਸੀ, ਮੈਂ ਪਿੱਥੋਂ ਪਿੰਡ ਦਾ ਵਾਂ। ਪਿੱਥੋਂ ਪਿੰਡ ਸੂਬਾ ਹੁਕਮਾ ਸਿੰਘ ਦਾ ਪਿੰਡ ਹੈ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਇੱਕ ਸੂਬਾ ਸੀ ਜਿਹਦਾ ਨਾਮ ਸੀ ਹੁਕਮਾ ਸਿੰਘ। ਹੁਕਮਾ ਸਿੰਘ ਤਾਂ ਕਿਉਂਕਿ ਉਹ ਸਤਿਗੁਰੂ ਰਾਮ ਸਿੰਘ ਦੇ ਹੁਕਮਾਂ ਹੁਕਮਾਂ ਹੁਕਮਨਾਮਿਆਂ ਨੂੰ ਅੱਗੇ ਪਹੁੰਚਾਉਣ ਵਾਸਤੇ ਕਾਪੀ ਕਰਦਾ ਸੀ। ਜੋ ਇੱਕ ਵਾਰੀ ਹੁਕਮ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਸੰਗਤ ਵਾਸਤੇ ਲਿਖ ਦਿੱਤਾ, ਉਹਦੀਆਂ ਕਈ ਕਾਪੀਆਂ ਬਣਦੀਆਂ ਤੇ ਉਹ ਕਾਪੀਆਂ ਕਰਦਾ ਹੁਕਮਾ ਸਿੰਘ। ਇਸ ਕਰਕੇ ਹੁਕਮਨਾਮਿਆਂ ਨੂੰ ਕਾਪੀ ਕਰਨ ਵਾਸਤੇ ਉਹਦਾ ਨਾਮ ਜਿਹੜਾ ਸੀ ਹੁਕਮਾ ਸਿੰਘ ਹੋ ਗਿਆ।
ਕਹਿੰਦਾ ਉਹ ਸਾਡੇ ਪਿੰਡ ਦਾ ਸੀ, ਉਹਨੇ ਸਾਡੇ ਪਿੰਡ ਦੇ ਬਜ਼ੁਰਗਾਂ ਨੂੰ, ਉਦੋਂ ਉਹ ਬੱਚੇ ਹੋਣਗੇ ਉਹਦੇ ਸਾਹਮਣੇ, ਉਹਨਾਂ ਨੂੰ ਕਲਮਾਂ ਫੜਾਈਆਂ, ਕਲਮਾਂ ਫੜਾ ਕੇ ਆਖਿਆ ਇਹ ਬੜੀ ਵੱਡੀ ਤਾਕਤ ਹੈ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਮਿਸ਼ਨ ਹੈ ਕੋਈ ਅਨਪੜ੍ਹ ਨਾ ਰਵੇ। ਉਹਨਾਂ ਦੇ ਹੁਕਮਨਾਮੇ ਦੇ ਵਿੱਚ ਇਹ ਬਚਨ ਨੇ, ਹੋਸ਼ ਆਉਂਦੀ ਦੇ ਨਾਲ ਅੱਖਰ ਪੜ੍ਹਾਏ ਦੇਣਾ, ਭਾਵੇਂ ਲੜਕੀ ਹੋਵੇ ਭਾਵੇਂ ਲੜਕਾ ਹੋਵੇ, ਅੱਖਰ ਪੜ੍ਹਾ ਦੇਣੇ। ਸਾਡੇ ਪਿੰਡ ਵਿੱਚ ਪਹਿਲੀ ਲਾਗ ਪੜ੍ਹਾਈ ਦੀ ਸੂਬਾ ਹੁਕਮਾ ਸਿੰਘ ਹੋਰਾਂ ਨੇ ਲਾਈ। ਇਹ ਗੁਰਬਚਨ ਸਿੰਘ ਹੋਰਾਂ, ਗੁਰਬਚਨ ਸਿੰਘ ਭੁੱਲਰ ਦਾ ਜ਼ੁਬਾਨੀ ਹੈ। ਮੇਰੇ ਕਹਿਣ ਤੋਂ ਭਾਵ ਉਹ ਪਿੰਡ ਜਾਗਰੂਕ ਸੀ, ਜਿਹੜਾ ਪਿੰਡ ਇਸ ਗੱਲ ਨੂੰ ਜਾਣਦਾ ਹੈ, ਜਿਹੜਾ ਪਿੰਡ ਦੇ ਵਿੱਚ ਕਲਮ ਆ ਚੁੱਕੀ ਹੈ, ਜਿਹੜੇ ਕਲਮ ਪਿੰਡ ਦੇ ਵਿੱਚ ਪੜ੍ਹਾਈ ਆ ਚੁੱਕੀ ਹੈ, ਉਹ ਪਿੰਡ ਕਿੰਨਾ ਜਾਗਰੂਕ ਸੀ, ਉਹਦੇ ਨੌਜਵਾਨ ਕਿੰਨੀ ਉੱਚੀ ਸੋਚ ਲੈ ਕੇ ਬੈਠੇ ਸਨ। ਦੋਵੇਂ ਗੱਲਾਂ ਇਸ ਇਤਿਹਾਸ ਵਿੱਚੋਂ ਸਾਨੂੰ ਮਿਲ ਜਾਂਦੀਆਂ ਨੇ। ਪਹਿਲੀ ਗੱਲ, ਭੱਜਣਾ ਨਹੀਂ। ਕਿੱਡਾ ਸੋਹਣਾ ਵਾਕ ਹੈ ਉਹਨਾਂ ਦਾ, ਭੱਜਣਾ ਨਹੀਂ, ਇਹ ਧਰਤੀ ਸਾਡੀ ਹੈ, ਕਿੱਥੇ ਭੱਜ ਕੇ ਜਾਵਾਂਗੇ? ਜੇ ਇੱਥੇ ਅੱਜ ਪਿੰਡ ਚੋਂ ਭੱਜਾਂਗੇ ਕਿੱਥੇ ਭੱਜ ਕੇ ਜਾਵਾਂਗੇ? ਭੱਜਾਂਗੇ ਨਹੀਂ, ਉਹ ਭੱਜਣਗੇ। ਦੂਸਰੀ ਗੱਲ ਕਿ ਇਹ ਸ਼ੁਰੂਆਤ ਹੈ, ਅੰਤ ਨਹੀਂ। ਇਹ ਜਿਹੜਾ ਬਾਬਾ ਚੰਦਾ ਸਿੰਘ ਦਾ ਬੋਲ ਹੈ, ਆਪਣੇ ਬੱਚਿਆਂ ਦੀਆਂ ਲੋਥਾਂ ਲਿਜਾਂਦਾ ਹੋਇਆ ਉਹ ਇਹ ਗੱਲ ਕਹਿੰਦਾ ਹੈ, ਇੱਥੇ ਖੜੇ ਹੋਏ ਹਾਕਮਾਂ ਨੂੰ ਇਹ ਗੱਲ ਕਹਿੰਦਾ ਹੈ, ਇੱਥੇ ਖੜਿਆ ਹੋਇਆ ਪੰਜਾਬ ਦਾ ਡੀਆਈਜੀ ਕਰਨਲ ਬੈਲੀ ਨੂੰ ਇਹ ਗੱਲ ਕਹਿੰਦਾ ਹੈ, ਇਹ ਸ਼ੁਰੂਆਤ ਹੈ, ਇਹ ਅੰਤ ਨਹੀਂ, ਹਜੇ ਵੇਖ ਹੁੰਦਾ ਕੀ ਕੀ ਹੈ। ਸੋ ਇਹਨਾਂ ਸ਼ਹੀਦਾਂ ਦੀ ਯਾਦ ਵਿੱਚ ਅਸੀਂ ਜੁੜ ਬੈਠੇ ਹਾਂ। ਇਹ ਸ਼ਹੀਦਾਂ ਦਾ ਨਾਮ ਜਿੰਨਾ ਚਿਰ ਧਰਤੀ ਰਹੇਗੀ, ਜਿੰਨਾ ਚਿਰ ਸਾਡੇ ਅੰਦਰ ਕੂਕ ਪੂਣਾ ਰਹੇਗਾ, ਜਿੰਨਾ ਚਿਰ ਸਾਡੇ ਅੰਦਰ ਦੇਸ਼ ਦੀ ਕੋਈ ਸੋਚ ਵਿਚਰਦੀ ਰਹੇਗੀ, ਓਨਾ ਚਿਰ ਉਹਨਾਂ ਦਾ ਨਾਮ ਮਿਟੇਗਾ ਨਹੀਂ। ਓਨਾ ਚਿਰ ਉਹਨਾਂ ਦੇ ਨਾਮ ਨੂੰ ਮਿਟਾਉਣ ਵਾਲਾ ਕੋਈ ਨਹੀਂ, ਨਾ ਹੀ ਉਹ ਮਰਨਗੇ। ਅੱਜ ਵੀ ਜੀਵਤ ਨੇ, ਅੱਜ ਵੀ ਉਸੇ ਤਰ੍ਹਾਂ ਹੀ ਹੈ। ਜੇ ਅਸੀਂ ਆ ਜੁੜ ਬੈਠੇ ਹਾਂ, ਮੇਲਾ ਲੱਗਿਆ, ਪ੍ਰਬੰਧਕਾਂ ਨੇ ਯਤਨ ਕੀਤਾ, ਆਪਾਂ ਇਸ ਤੋਂ ਪਹਿਲਾਂ ਸੁਣ ਚੁੱਕੇ ਹਾਂ, ਸੂਬਾ ਹਰਭਜਨ ਸਿੰਘ ਹੋਰੀ ਬੈਠੇ ਨੇ। ਸੁਰਿੰਦਰ ਸਿੰਘ ਨਾਮਧਾਰੀ ਨੂੰ ਅੱਜ ਅਸੀਂ ਸਾਰੇ ਜਾਣਦੇ ਹਾਂ। ਇਹ ਜਗ੍ਹਾ ਜਿਸ ਜਗ੍ਹਾ ਦੇ ਉੱਤੇ ਜੁੜ ਬੈਠੇ ਹਾਂ, ਸਾਡੀਆਂ ਵੇਖਣ ਦੀ ਹੈ, ਸਾਡੇ ਹੋਸ਼ ਦੀ ਹੈ ਕਿ ਅਸੀਂ ਇੱਥੇ ਜੁੜ ਕੇ ਨਹੀਂ ਸੀ ਬੈਠਦੇ, ਕਿਉਂਕਿ ਇਹ ਜਗ੍ਹਾ ਸਾਡੇ ਕੋਲ ਨਹੀਂ ਸੀ। ਇਹ ਜਗ੍ਹਾ ਕਿਵੇਂ ਮਿਲੀ? ਇਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹਨਾਂ ਨੂੰ ਸ਼੍ਰੇਅ ਦਿੱਤਾ ਹੈ। ਇਹ ਘਾਲਣਾ ਹੋਈ ਹੈ, ਇਹ ਜਗ੍ਹਾ ਬਣ ਗਈ, ਉਹ ਜਗ੍ਹਾ ਮਿਲ ਗਈ ਜਿੱਥੇ ਉਹਨਾਂ ਦੀ ਸ਼ਹੀਦੀ ਪ੍ਰਾਪਤ ਹੋਈ ਸੀ। ਹੋਰ ਵੀ ਜਗ੍ਹਾ ਹੈ ਨਹੀਂ, ਆਉਣ ਵਾਲੇ ਸਮੇਂ ਵਿੱਚ ਸਾਨੂੰ ਮਿਲ ਜਾਣਗੀਆਂ ਜਾਂ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਉਹ ਜਗ੍ਹਾ ਵੀ ਸਾਡੀਆਂ ਹੋਣਗੀਆਂ। ਜਿਸ ਤਰ੍ਹਾਂ ਬਸੀਆਂ ਕੋਠੀ ਦੀ ਗੱਲ ਹੋਈ ਹੈ, ਮੈਂ ਇਹ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦੇਵਾਂ, ਬਸੀਆਂ ਕੋਠੀ ਦਾ ਜਿੰਨਾ ਇਤਿਹਾਸ ਬਾਅਦ ਵਿੱਚ ਘੜਿਆ ਗਿਆ ਕਿ ਮਹਾਰਾਣੀ ਜਿੰਦਾ ਰਹੀ ਹੈ ਜਾਂ ਇਸ ਤਰ੍ਹਾਂ ਮਹਾਰਾਜ ਦਲੀਪ ਸਿੰਘ ਰਿਹਾ, ਇਹ ਸਾਰੀਆਂ ਗੱਲਾਂ ਇਤਿਹਾਸਕ ਨੁਕਤਿਆਂ ਤੇ ਪੂਰੀਆਂ ਨਹੀਂ ਉਤਰਦੀਆਂ। ਸ਼ਾਇਦ ਉਹਨਾਂ ਨੂੰ ਇਹ ਸੀ ਕਿ ਇਹ ਨਾਮਧਾਰੀਆਂ ਕੋਲ ਜਗ੍ਹਾ ਆ ਜਾਵੇਗੀ।
ਕਿਉਂਕਿ ਨਾਮਧਾਰੀਆਂ ਦਾ ਇਤਿਹਾਸ ਉਸ ਕੋਠੀ ਦੇ ਨਾਲ ਜੁੜਦਾ ਹੈ। ਬਾਈ ਤਰੀਕ ਤੋਂ ਮੁਕੱਦਮਾ ਉਸ ਕੋਠੀ ਦੇ ਵਿੱਚ ਸ਼ੁਰੂ ਹੋ ਜਾਂਦਾ ਹੈ। ਇਹ ਤਿੰਨੇ ਸੂਰਮੇ ਉਸ ਕੋਠੀ ਦੇ ਵਿੱਚ ਨੇ। ਹੋਰ ਇਸ ਸਾਕੇ ਦੇ ਵਿੱਚ ਵੱਡੇ ਨਾਮ ਨੇ। ਮੈਂ ਯਾਦ ਕਰਾਉਣ ਵਾਸਤੇ ਸਾਧ ਸੰਗਤ ਨੂੰ ਅਰਜ਼ ਕਰ ਦਵਾਂ, ਵੀਰ ਸਿੰਘ ਰੰਗੀਆਂ ਦਾ, ਜਗਤ ਸਿੰਘ ਸੁਆਣਕੇ ਦਾ, ਅਤਰ ਸਿੰਘ ਵਾਲੀਆ ਦਾ, ਇਸ ਸਾਕੇ ਦੇ ਵਿੱਚ ਨੇ ਇਹ ਬੰਦੇ। ਭਗਵਾਨ ਸਿੰਘ ਜਿਹੜਾ ਅੰਮ੍ਰਿਤਸਰ ਸਾਕੇ ਦੇ ਵਿੱਚ ਵੀ ਮੌਜੂਦ ਸੀ, ਉਹ ਇਸ ਸਾਕੇ ਦੇ ਵਿੱਚ ਵੀ ਆਉਂਦਾ ਹੈ, ਉਹ ਵੀ ਇਸ ਸਾਕੇ ਦੇ ਵਿੱਚ ਮੌਜੂਦ ਹੈ। ਇਸ ਬਹੁਤ ਸਾਰੇ ਬੰਦੇ ਨੇ ਜਿਨ੍ਹਾਂ ਨੇ ਜਿਸ ਰਾਤ ਸਾਉਣ ਦੀ ਸੰਗਰਾਂਦ ਵਾਲੇ ਦਿਨ ਇਹ ਕਾਰਾ ਕੀਤਾ। ਕਾਰਾ ਕਰਨ ਦੇ ਪਿੱਛੇ ਕਈ ਕਾਰਨ ਨੇ, ਮੈਂ ਤੁਹਾਨੂੰ ਦੱਸ ਦੇਵਾਂ। ਇਤਿਹਾਸ ਲੰਬਾ ਹੈ ਕਿਉਂਕਿ ਗਰਮੀ ਬਹੁਤ ਹੈ, ਮੈਂ ਤੁਹਾਡਾ ਬਹੁਤਾ ਸਮਾਂ ਨਹੀਂ ਲੈਣਾ ਕਿ ਤੁਸੀਂ ਬਹੁਤ ਲੰਬਾ ਸਮਾਂ ਇੰਤਜ਼ਾਰ ਕਰੋ ਭੋਗ ਦਾ। ਆਪਾਂ ਸਾਰੇ ਸ਼ਹੀਦਾਂ ਦੀ ਯਾਦ ਵਿੱਚ ਆਏ ਹਾਂ, ਸ਼ਹੀਦਾਂ ਨੂੰ ਨਤਮਸਤਕ ਕਰਦੇ ਹਾਂ। ਅਸੀਂ ਜਿੰਨਾ ਚਿਰ ਵੀ ਬੈਠੇ ਹਾਂ, ਸਾਡਾ ਥਾਏ ਪਵੇ, ਸਾਡਾ ਲੇਖੇ ਲੱਗੇ, ਬਸ ਇਹੀ ਅਰਦਾਸ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ। ਇਤਿਹਾਸ ਲੰਬਾ ਹੈ। ਅਠਾਰਾਂ ਸੌ ਛਪੰਜਾ ਦੇ ਵਿੱਚ ਇਹ ਬੁੱਚੜਖਾਨਾ ਖੁੱਲ ਚੁੱਕਿਆ ਸੀ, ਪਰ ਅਠਾਰਾਂ ਸੌ ਇਕਹੱਤਰ ਦੀ ਗੱਲ ਹੈ ਜਿਹੜੀ ਇਹ ਘਟਨਾ ਵਾਪਰਦੀ ਹੈ। ਲੰਬਾ ਸਮਾਂ ਹੈ। ਜਦੋਂ ਕਿਸੇ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਤਾਂ ਨਾਮਧਾਰੀਆਂ ਨੇ ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜਦੋਂ ਇੱਥੋਂ ਕੁ ਤੱਕ ਗੱਲ ਪਹੁੰਚ ਗਈ ਤੇ ਤਾਂ ਤਲਵਾਰ ਚੁੱਕੀ। ਸੂਬਾ ਗਿਆਨੀ ਸਿੰਘ ਜੀ ਜਿਹੜੇ ਲੁਧਿਆਣੇ ਸ਼ਹੀਦ ਹੁੰਦੇ ਨੇ, ਨਵੰਬਰ ਦੇ ਵਿੱਚ ਸ਼ਹੀਦ ਕੀਤੇ ਜਾਂਦੇ ਨੇ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਪੰਚਾਇਤੀ ਸੂਬੇ ਇਸ ਇਲਾਕੇ ਦੇ ਵਿੱਚ ਵਿਚਰਦੇ ਨੇ। ਉਹਨਾਂ ਨੇ ਹਥਿਆਰ ਉਪਲਬਧ ਕਰਵਾਏ। ਉਹਨਾਂ ਦੀ ਇਹ ਪ੍ਰੇਰਣਾ ਸੀ ਇਸ ਇਲਾਕੇ ਦੇ ਵਿੱਚ ਕਿ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਜੁੜੇ ਨਾਮਧਾਰੀ ਪੰਥ ਦੇ ਨਾਲ। ਵੱਡੇ ਸੂਬੇ ਸਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ। ਜਿਹੜਾ ਬਚਨ ਇੱਥੇ ਜਥੇਦਾਰ ਗੁਰਬਚਨ ਸਿੰਘ ਹੋਰਾਂ ਨੇ ਆਖਿਆ, ਇਹ ਉਹਨਾਂ ਵਾਸਤੇ ਸੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ। ਜਿੱਦਣ ਸ਼ਹੀਦੀ ਹੋਈ, ਆਖਿਆ ਮੇਰੇ ਸਰੀਰ ਦਾ ਰੋਮ ਟੁੱਟਿਆ। ਬੜਾ ਪਿਆਰ ਸੀ ਸੂਬਾ ਗਿਆਨੀ ਸਿੰਘ ਹੋਰਾਂ ਦੇ ਨਾਲ। ਚਲੋ ਇਹ ਇਤਿਹਾਸ ਦੀ ਇੱਕ ਲੰਬੀ ਕੜੀ ਨੂੰ ਜੋੜਦਾ ਹੈ, ਪਰ ਨਾਮਧਾਰੀਆਂ ਨੇ ਜੋ ਇੱਥੇ ਕੀਤਾ ਉਹ ਕਰਨਾ ਪੈਣਾ ਸੀ, ਕਿਉਂਕਿ ਗੱਲਾਂ ਬਹੁਤ ਸਾਰੀਆਂ ਗਊ ਨਾਲ ਜੋੜ ਦਿੱਤੀਆਂ ਜਾਂਦੀਆਂ ਨੇ ਕਿ ਗਊ ਵਾਸਤੇ ਕੁਰਬਾਨੀ ਹੋ ਗਈ ਜੀ। ਫਿਰ ਇਹ ਗੱਲ ਨੂੰ ਹੋਰ ਪਾਸੇ ਨੂੰ ਧੱਕਿਆ ਜਾਂਦਾ, ਹੋਰ ਰੰਗਤ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਦੋਂ ਮੌਕਾ, ਜਦੋਂ ਇਸ ਸਾਰੇ ਮੌਕੇ ਨੂੰ ਅਸੀਂ ਵੇਖਦੇ ਹਾਂ ਤਾਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਹੁਕਮਨਾਮੇ ਜਾਂ ਉਸ ਸਮੇਂ ਨੂੰ ਸੋਚ ਕੇ ਵੇਖੋ। ਸਾਡੀ ਖੇਤੀ ਅੱਜ ਵੀ ਪੰਜਾਬ ਖੇਤੀ ਆਧਾਰਿਤ ਸੂਬਾ ਹੈ। ਸਾਡੀ ਖੇਤੀ ਦਾ ਆਧਾਰ ਸੀ ਗਊ। ਗਊ ਤੋਂ ਬਿਨਾਂ ਖੇਤੀ ਨੂੰ ਸੋਚਿਆ ਨਹੀਂ ਸੀ ਜਾ ਸਕਦਾ। ਅੱਜ ਕਿਸਾਨ ਨੂੰ ਟਰੈਕਟਰ ਨਾਲ ਬਹੁਤ ਮੁਹੱਬਤ ਹੈ, ਹਜੇ ਕਿ ਟਰੈਕਟਰ ਜੀਵਤ ਚੀਜ਼ ਨਹੀਂ, ਮਸ਼ੀਨਰੀ ਹੈ, ਪਰ ਜੇ ਕਿਸੇ ਕਿਸਾਨ ਨੂੰ ਆਖੇ ਆਪਣਾ ਟਰੈਕਟਰ ਵੇਚ ਦੇ, ਹੋ ਸਕਦਾ ਉਹ ਤੁਹਾਡੇ ਗਲ ਪੈ ਜਾਏ, ਉਹ ਆਖੇਗਾ ਮੈਂ ਪੁੱਤਾਂ ਵਾਂਗੂ ਪਾਲਿਆ। ਅਨੇਕਾਂ ਗੀਤ ਨੇ ਟਰੈਕਟਰ ਦੇ ਤਾਂ ਕਿਸਾਨ ਦੇ ਜੁੜੇ ਹੋਏ, ਇੱਕ ਭਾਵਨਾ ਜੁੜੀ ਹੋਈ ਹੈ ਵੀ ਮੇਰਾ ਟਰੈਕਟਰ ਹੈ, ਉਹਦੇ ਨਾਲ ਇੱਕ ਭਾਵਨਾ ਜੁੜੀ ਹੋਈ ਹੈ। ਪੁੱਤ ਆਖਦਾ ਕਿਸਾਨ ਉਸ ਨੂੰ। ਪਿੱਛੇ ਕਿਸਾਨ ਅੰਦੋਲਨ ਹੋਇਆ ਤੇ ਆਪਾਂ ਸਾਰੇ ਜਾਣਦੇ ਹਾਂ, ਟਰੈਕਟਰਾਂ ਨੂੰ ਮਾੜਾ ਕਹਿਣ ਵਾਲਿਆਂ ਤੇ ਵੀ ਨੋਟਿਸ ਲਿਆ ਗਿਆ ਕਿ ਇਹ ਸਾਡੇ ਪੁੱਤਾਂ ਨੂੰ ਮਾੜਾ ਕਹਿੰਦੇ ਨੇ। ਹੁਣ ਤੁਸੀਂ ਸੋਚੋ, ਉਹ ਨਿਰਜੀਵ ਹੈ, ਮਸ਼ੀਨਰੀ ਹੈ, ਉਹਦੇ ਵਿੱਚ ਕੋਈ ਜਾਨ ਨਹੀਂ। ਜਦੋਂ ਖੇਤੀ ਗਊ ਦੇ ਆਧਾਰਿਤ ਸੀ, ਉਦੋਂ ਗਊ ਦਾ ਮਾਣ ਕੀ ਹੋਵੇਗਾ ਸਾਡੀ ਕਿਸਾਨੀ ਦੇ ਵਿੱਚ? ਉਦੋਂ ਕਿਸਾਨਾਂ ਦੇ ਵਿੱਚ ਗਊ ਦਾ ਮਾਣ ਕੀ ਜਾਂ ਗਊ ਦੇ ਜਾਏ ਦਾ ਮਾਣ ਕੀ ਹੋਵੇਗਾ ਜਦੋਂ ਉਹ ਖੇਤੀ ਕਰਦੇ ਨੇ ਜਾਂ ਖੇਤੀ ਆਧਾਰ ਹੈ ਸਾਡਾ? ਤਾਂ ਇਸ ਗੱਲ ਨੂੰ ਅਸੀਂ ਸਹਿਜੇ ਸੋਚ ਸਕਦੇ ਹਾਂ। ਇਹ ਕੋਈ ਇਸ ਤਰ੍ਹਾਂ ਨਹੀਂ ਕਿ ਗਊ ਅੱਜ ਅਸੀਂ ਇਹ ਸਾਰੀਆਂ ਰੰਗਤਾਂ ਅੱਜ ਦਿੰਦੇ ਹਾਂ ਕਿ ਗਊ ਹਿੰਦੂਆਂ ਦਾ। ਉਦੋਂ ਕੀ ਸਿੱਖ ਕਿਸਾਨ ਖੇਤੀ ਨਹੀਂ ਸੀ ਕਰਦੇ ਗਊ ਦੇ ਬਛੜੇ ਦੇ ਨਾਲ? ਇਹ ਗਊ ਦੀ ਲੋੜ ਇਹਨਾਂ ਨੂੰ ਨਹੀਂ ਸੀ। ਅੱਜ ਅਸੀਂ ਹਿੰਦੂ ਦਾ ਨਾਮ ਦੇ ਸਕਦੇ ਹਾਂ, ਪਰ ਉਦੋਂ ਉਸ ਸਮੇਂ ਨੂੰ ਸੋਚ ਕੇ ਵੇਖੋ ਜੋ ਨਾਮਧਾਰੀਆਂ ਨੇ ਕੀਤਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਹੁਕਮਨਾਮਾ ਪੜ੍ਹ ਲਿਓ ਜੀ, ਰੰਗੂਨ ਦੇ ਵਿੱਚੋਂ ਹੁਕਮਨਾਮਾ ਹੈ। ਪੰਜਾਬ ਦਾ ਬੰਦਾ ਕਿਤੇ ਜਾਵੇ, ਦੁਨੀਆ ਦੀ ਕਿਸੇ ਧਰਤੀ ਤੇ ਜਾਵੇ, ਉਹਦਾ ਸਭ ਤੋਂ ਪਹਿਲਾ ਨਿਸ਼ਾਨਾ ਹੀ ਇਹ ਹੁੰਦਾ, ਵੇਖਣਾ ਉਹਨੇ ਕੀ ਹੁੰਦਾ ਕਿ ਖੇਤੀ ਕਿਸ ਤਰ੍ਹਾਂ ਹੋ ਰਹੀ ਹੈ। ਭਾਵੇਂ ਖੇਤੀ ਕਰਦਾ ਭਾਵੇਂ ਨਹੀਂ ਕਰਦਾ ਪੰਜਾਬ ਦਾ ਬੰਦਾ, ਪਰ ਜਿੱਥੇ ਵੀ ਜਾਏਗਾ ਦੁਨੀਆ ਦੀ ਧਰਤੀ ਤੇ, ਪਹਿਲਾਂ ਜਾ ਕੇ ਵੇਖੇਗਾ ਖੇਤੀ ਕਿਵੇਂ ਦੀ ਹੋ ਰਹੀ ਹੈ, ਕਿਹੜੀ ਖੇਤੀ ਹੋ ਰਹੀ, ਇਹ ਜ਼ਰੂਰ ਵੇਖੇਗਾ। ਸਾਡੇ ਖੂਨ ਦੇ ਵਿੱਚ ਹੈ। ਪੰਜਾਬ ਦਾ ਭਾਵੇਂ ਕੋਈ ਸ਼ਹਿਰੀ ਹੈ, ਭਾਵੇਂ ਕੋਈ ਪੇਂਡੂ ਹੈ, ਇਹ ਖੂਨ ਦੀ ਗੱਲ ਹੈ ਸਾਡੀ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਰੰਗੂਨ ਪੁੱਛਦੇ ਨੇ ਗਊ ਕਿੰਨੇ ਦੀ, ਪਤਾ ਲੱਗਦਾ ਸੌ ਰੁਪਏ ਦੀ ਗਊ ਹੈ। ਹੁਕਮਨਾਮੇ ਵਿੱਚ ਲਿਖ ਕੇ ਭੇਜਦੇ ਨੇ, ਭਾਈ ਗਊਆਂ ਤਾਂ ਬਿੱਲੇ ਖਾ ਜਾਣਗੇ, ਇੱਥੇ ਸੌ ਰੁਪਏ ਦੀ ਗਊ ਵਿਕਦੀ ਹੈ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਉਸ ਸਮੇਂ ਜੇ ਸੌ ਰੁਪਏ ਦੀ ਗਊ ਵਿਕਦੀ ਹੈ ਤੇ ਮਾੜਾ ਬੰਦਾ ਖੇਤੀ ਨਹੀਂ ਕਰ ਸਕੇਗਾ, ਮਾੜਾ ਬੰਦਾ ਕਿੱਥੇ ਖੇਤੀ ਕਰੇਗਾ? ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਉੱਥੇ ਬੈਠਿਆਂ ਫਿਕਰ ਹੈ ਕਿ ਜੇ ਪੰਜਾਬ ਦੇ ਵੀ ਇਹੀ ਹਾਲਾਤ ਰਹੇ, ਕਿਉਂਕਿ ਅੱਜ ਵੀ ਤੁਸੀਂ ਚਲੇ ਜਾਓ ਨਾਰਥ ਈਸਟ ਦੀਆਂ ਜਿੰਨੀਆਂ ਸਟੇਟਾਂ ਨੇ, ਮੇਘਾਲਿਆ, ਮਿਜ਼ੋਰਮ, ਮਣੀਪੁਰ, ਇਹਨਾਂ ਸਟੇਟਾਂ ਦੇ ਵਿੱਚ ਤੁਸੀਂ ਅੱਜ ਵੀ ਚਲੇ ਜਾਓ, ਕਿਉਂਕਿ ਉਹਦੇ ਨਾਲ ਹੀ ਥੱਲੜੇ ਪਾਸੇ ਤੁਹਾਨੂੰ ਮਿਆਂਮਾਰ ਜਾਂ ਬਰਮਾ ਜਿਹਨੂੰ ਅਸੀਂ ਆਖਦੇ ਸਾਂ ਉਹ ਲੱਗਦਾ। ਇਹ ਸਾਰੀਆਂ ਸਟੇਟਾਂ 'ਚ ਅੱਜ ਵੀ ਬੀਫ ਜਿਹੜਾ ਹੈ ਉਹ ਸ਼ਰੇਆਮ ਵਿਕਦਾ, ਦੁਕਾਨਾਂ ਤੇ ਵਿਕਦਾ। ਸਾਰੀਆਂ ਦੁਕਾਨਾਂ ਤੇ ਜਿਹਦੇ ਮਰਜ਼ੀ ਹੋਟਲ ਤੇ ਜਾ ਕੇ ਤੁਸੀਂ ਪੁੱਛ ਲਵੋ, ਉਹ ਆਖਣਗੇ ਬੀਫ ਖਾਣਾ ਤੇ ਮਿਲੇਗਾ, ਅੱਜ ਵੀ ਵਿਕਦਾ। ਤੇ ਉਹ ਰੀਤ ਅੰਗਰੇਜ਼ ਨੇ ਉੱਥੇ ਪਾਈ ਹੈ, ਕਿਉਂਕਿ ਅੰਗਰੇਜ਼ ਪਹੁੰਚ ਚੁੱਕਿਆ ਸੀ ਉੱਥੇ, ਉਹ ਜੰਗਲੀ ਲੋਕਾਂ ਨੂੰ ਉਹਨੇ ਆਪਣੇ ਧਰਮ ਦੇ ਵਿੱਚ ਸ਼ਾਮਲ ਕਰ ਲਿਆ, ਉਹ ਲੋਕ ਗਊ ਮਾਸ ਖਾਣ ਲੱਗ ਪਏ, ਤਾਂ ਉਹ ਉਸ ਪਾਸੇ ਸਾਰਾ ਕੁਝ ਜਿਹੜਾ ਸੀ ਚੱਲ ਗਿਆ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਉਸ ਸਮੇਂ ਇਸ ਗੱਲ ਨੂੰ ਨੋਟਿਸ ਦੇ ਵਿੱਚ ਲਿਆਉਂਦੇ ਨੇ, ਭਾਈ ਮਾੜਾ ਬੰਦਾ ਖੇਤੀ ਨਹੀਂ ਕਰ ਸਕੇਗਾ। ਅੱਜ ਅਸੀਂ ਕਹਿੰਦੇ ਹਾਂ ਛੋਟੀ ਕਿਸਾਨੀ ਮਰਦੀ ਪਈ ਹੈ, ਸੰਦ ਬਹੁਤ ਮਹਿੰਗੇ ਨੇ, ਟਰੈਕਟਰ ਬਹੁਤ ਮਹਿੰਗਾ, ਦੂਸਰੇ ਸੰਦ ਬਹੁਤ ਮਹਿੰਗੇ ਨੇ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਵੀ ਤੇ ਇਹੀ ਗੱਲ ਆਖਦੇ ਨੇ, ਸਾਡੀ ਆਪਣੀ ਗੱਲ ਆਖਦੇ ਨੇ ਕਿ ਕਿਸਾਨੀ ਮਰ ਜਾਏਗੀ ਜੇ ਇਹ ਕੰਮ ਹੋ ਗਿਆ। ਨਾਮਧਾਰੀਆਂ ਨੂੰ ਜਾਂ ਸਿੱਖਾਂ ਨੂੰ ਜਿਹੜੇ ਇੱਥੇ ਵਸ ਇੱਥੇ ਵਸਦੇ ਮੁਸਲਮਾਨਾਂ ਨੂੰ ਵੀ ਇਸ ਗੱਲ ਦਾ ਦੁੱਖ ਹੈ ਕਿ ਜੇ ਗਊਆਂ ਖਾਧੀਆਂ ਗਈਆਂ, ਜੇ ਗਊਆਂ ਵੱਢੀਆਂ ਗਈਆਂ ਇਸ ਧਰਤੀ ਦੇ ਉੱਤੇ, ਤਾਂ ਖੇਤੀ ਮੁਸ਼ਕਲ ਹੋ ਜਾਏਗੀ, ਖੇਤੀ ਨਹੀਂ ਹੋਵੇਗੀ। ਇਸ ਗੱਲ ਨੂੰ ਮੁਸਲਮਾਨ ਵੀ ਜਿਹੜੇ ਕਿਸਾਨ ਨੇ ਉਹ ਵੀ ਇਸ ਗੱਲ ਨੂੰ ਸਮਝਦੇ ਨੇ। ਪਰ ਜਿਹੜੀ ਮੁੱਖ ਗੱਲ ਹੈ, ਜਿਹੜੀ ਗੱਲ ਦਾ ਜ਼ਿਕਰ ਪੰਜਾਬ ਦੇ ਗਵਰਨਰ ਜਨਰਲ ਨੇ ਵੀ ਕੀਤਾ, ਉਹਨੇ ਸਿਵਲ ਪ੍ਰੀਖਿਆ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ। ਉਹ ਕਹਿੰਦਾ ਗਊਆਂ ਅਸੀਂ ਖਾਂਦੇ ਹਾਂ, ਗਊ ਮਾਸ ਅਸੀਂ ਖਾਂਦੇ ਹਾਂ, ਸਾਨੂੰ ਉਪਲਬਧ ਕਰਾਉਂਦੇ ਨੇ ਮੁਸਲਮਾਨ, ਤੇ ਹਿੰਦੂਆਂ ਨੂੰ ਉਹਨਾਂ ਦੇ ਨਾਲ ਵੱਖਰਾ ਰੱਖਣ ਦੇ ਲਈ ਜਾਂ ਇਸ ਵਿੱਚ ਪਾੜਾ ਬਣਾਉਣ ਦੇ ਵਿੱਚ ਵਾਸਤੇ ਸਾਨੂੰ ਇਹ ਜ਼ਰੂਰੀ ਹੈ ਕਿ ਅਸੀਂ ਗਊ ਮਾਸ ਦੇ ਵੱਧ ਤੋਂ ਵੱਧ ਠੇਕੇ ਜਿਹੜੇ ਨੇ ਉਹ ਮੁਸਲਮਾਨਾਂ ਨੂੰ ਦਈਏ। ਤੇ ਸਾਡਾ ਬਾਬਾ ਚੰਦਾ ਸਿੰਘ ਜਿਹੜਾ ਬਾਰਾਂ ਮਾਹ ਲਿਖਦਾ, ਉਹ ਬੜਾ ਟਾਈਮ ਪਹਿਲਾਂ ਇਹ ਗੱਲ ਕਹਿੰਦਾ, ਇਹ ਮਲੇਸ਼ ਲੰਡਨੋਂ ਆਏ ਇੰਨਾ ਬੁੱਚੜਖਾਨੇ ਲਾਏ। ਉਹ ਇਹ ਗੱਲ ਨਹੀਂ ਕਹਿੰਦਾ ਇਸ ਧਰਤੀ ਤੋਂ ਉੱਠ ਕੇ ਕਿਸੇ ਮੁਸਲਮਾਨ ਨੇ ਬੁੱਚੜਖਾਨਾ ਲਾਇਆ, ਉਹ ਇਹ ਗੱਲ ਨਹੀਂ ਕਹਿੰਦਾ। ਉਹ ਕਹਿੰਦਾ ਲੰਡਨ ਦੇ ਵਿੱਚੋਂ ਆਏ ਤੇ ਇਹਨਾਂ ਸਾਡੀ ਧਰਤੀ ਤੇ ਬੁੱਚੜਖਾਨੇ ਲਾਏ, ਕਿਉਂਕਿ ਇਹ ਸਾਡੀ ਧਰਤੀ ਦਾ ਕਲਚਰ ਨਹੀਂ ਜਾਣਦੇ, ਇਹ ਸਾਡੀ ਧਰਤੀ ਦੇ ਲੋਕਾਂ ਨੂੰ ਨਹੀਂ ਜਾਣਦੇ, ਇਹਨਾਂ ਦੀ ਭਾਵਨਾਵਾਂ ਨੂੰ ਨਹੀਂ ਜਾਣਦੇ, ਇਹ ਸਾਡੇ ਧਰਮ ਦੇ ਨਾਲ ਖੇਡਦੇ ਨੇ। ਟਾਹਲੀਆਣਾ ਗੁਰਦੁਆਰੇ ਦਾ ਇਤਿਹਾਸ ਆਪ ਨੇ ਸਰਵਣ ਕੀਤਾ। ਇਹ ਨਗਰ ਹੀ ਪਵਿੱਤਰ ਸੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਚਰਨ ਪਏ ਸਨ। ਫਿਰ ਇੱਥੇ ਬੁੱਚੜਖਾਨਾ ਕਿਉਂ ਲੱਗ ਸਕਦਾ ਸੀ, ਕਿਵੇਂ ਲੱਗ ਸਕਦਾ ਸੀ? ਪਰ ਇਹ ਗੱਲ ਦਾ ਨੋਟਿਸ ਬੜੀ ਲੇਟ ਦੇਰੀ ਨਾਲ ਲਿਆ ਗਿਆ। ਪਰ ਕਿਹਨੇ ਲਿਆ? ਉਹਨਾਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਸਿੱਖਾਂ ਨੇ ਲਿਆ। ਜਦੋਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਬਸੀਆਂ ਕੋਠੀ ਅੰਗਰੇਜ਼ ਬੁਲਾਉਂਦਾ ਹੈ, ਜੇ ਡਬਲਿਊ ਮੈਕਨਬ ਸੈਸ਼ਨ ਜੱਜ ਸੀ ਉਸ ਸਮੇਂ ਜਿਸ ਨੇ ਸਜ਼ਾ ਦਿੱਤੀ ਹੈ, ਉਹ ਉੱਥੇ ਮੌਜੂਦ ਹੈ, ਡੀਸੀ ਕਾਵਣ ਮੌਜੂਦ ਹੈ ਬਸੀਆ ਕੋਠੀ ਦੇ ਵਿੱਚ, ਡੀਆਈਜੀ ਪੰਜਾਬ ਮੌਜੂਦ ਹੈ। ਇਹਨਾਂ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਪੁੱਛਿਆ ਜਾਂਦਾ ਹੈ ਜੀ, ਕਾਹਨਾ ਕਮਾਲਪੁਰ ਦਾ ਜਿਹੜਾ ਕਿ ਮੁਖਬਰ ਸੀ ਅੰਗਰੇਜ਼ ਦਾ, ਇਸ ਕੇਸ ਦੇ ਵਿੱਚ ਤਿੰਨ ਬੰਦੇ ਜਿਹੜੇ ਸਨ ਉਹ ਇਸ ਤਰ੍ਹਾਂ ਦੇ ਪਾਏ ਗਏ। ਦੱਲੂ ਜਿਹੜਾ ਛੀਨੀਵਾਲ ਦਾ, ਜਿੱਥੇ ਸਿੰਘਾਂ ਨੇ ਇਹ ਕਾਰਾ ਕਰਕੇ ਰਾਤ ਨੂੰ ਜਾ ਹਥਿਆਰ ਲੁਕਵਾਏ, ਉਹ ਵਾਦਾ ਮੁਆਫ ਬਣ ਗਿਆ। ਗੁਲਾਬੂ ਚੂੜ ਚੱਕ ਦਾ, ਉਹਨੂੰ ਮੁਖਬਰ ਪਾਇਆ ਗਿਆ ਵਿੱਚ ਅੰਗਰੇਜ਼ ਵੱਲੋਂ ਕਿ ਸਾਰਾ ਕੁਝ ਭੇਤ ਲੈ ਕੇ ਦੱਸੇਗਾ। ਕਾਹਨੇ ਨੇ ਆਖਿਆ ਜੀ ਸਾਨੂੰ ਭੈਣੀ ਸਾਹਿਬੋਂ ਪੈਸੇ ਮਿਲੇ ਨੇ ਤੇ ਇਸ ਕੰਮ ਵਾਸਤੇ ਅਸੀਂ ਤੁਰੇ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਨਹੀਂ, ਅਸੀਂ ਪੈਸੇ ਨਹੀਂ ਦਿੱਤੇ ਕਿਸੇ ਨੂੰ। ਜੇ ਅਸੀਂ ਪੈਸੇ ਦਈਏ ਤਾਂ ਅਸੀਂ ਲਿਖਵਾ ਦਿੰਨੇ ਹਾਂ। ਗੋਪਾਲ ਸਿੰਘ ਨੂੰ ਕਹੋ ਵਹੀ ਖੋਲੇ ਤੇ ਵਹੀ ਦੇ ਉਸ ਦਿਨ ਦੀ ਐਂਟਰੀ ਵੇਖ ਲਵੋ, ਉਸ ਦਿਨ ਦਾ ਵੇਖ ਲਵੋ ਦਸਤਖਤ ਹੋਏ ਨੇ ਜਾਂ ਨਹੀਂ ਹੋਏ। ਉਹ ਵਹੀ ਖੋਲੀ ਗਈ, ਵਹੀ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਨਾਮ ਨਹੀਂ ਸੀ ਕਿ ਕਿਸੇ ਨੂੰ ਪੈਸੇ ਦਿੱਤੇ ਗਏ ਨੇ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਕਹਿਣ ਲੱਗੇ ਅਸੀਂ ਬਿਨਾਂ ਲਿਖਣ ਤੋਂ ਪੈਸੇ ਨਹੀਂ ਦਿੰਦੇ। ਵੇਖੋ ਇਹ ਗੱਲ ਅਠਾਰਾਂ ਸੌ ਇਕਹੱਤਰ ਬਹੱਤਰ ਦੀ ਹੈ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਅੱਜ ਵੀ ਸਾਡੇ ਬੜੇ ਸਿਆਣੇ ਬਜ਼ੁਰਗ ਘਰਾਂ ਦੇ ਵਿੱਚ ਕਹਿਣਗੇ, ਕਿਸੇ ਨੂੰ ਕੋਈ ਚੀਜ਼ ਦੇਣੀ ਭਾਈ ਲਿਖ ਲਿਆ ਕਰੋ। ਅਸੀਂ ਨੌਜਵਾਨ ਨਹੀਂ ਮੰਨਦੇ, ਨਵੇਂ ਮੁੰਡੇ ਨਹੀਂ ਮੰਨਦੇ, ਪਰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਸ ਨੀਤੀ ਨੂੰ ਕਿੰਨੀ ਚੰਗੀ ਤਰ੍ਹਾਂ ਪਹਿਚਾਣਦੇ ਨੇ ਕਿ ਕੀ ਹੋਣ ਵਾਲਾ, ਕਿਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਸਾਹਮਣੇ ਆਉਣਗੀਆਂ। ਭਾਈ ਜੋ ਦਿੰਦੇ ਹਾਂ ਅਸੀਂ ਪਹਿਲਾਂ ਲਿਖਦੇ ਹਾਂ, ਵਹੀ ਵਿਖਾ ਦਿਓ। ਵਹੀ ਵਿਖਾ ਦਿੱਤੀ ਗਈ, ਕਾਪੀ ਵਿਖਾ ਦਿੱਤੀ ਗਈ, ਪਰ ਉਹਦੇ ਵਿੱਚ ਕੋਈ ਨਾਮਾ ਨਹੀਂ ਸੀ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੂਸਰਾ ਬਚਨ ਇਹ ਕੀਤਾ, ਜਦੋਂ ਉਹ ਮੁੜੇ ਨਾ, ਦੂਸਰੀ ਵਾਰ ਉਹਨੇ ਫਿਰ ਆਖਿਆ ਕਾਹਨੇ ਨੇ, ਜੀ ਨਹੀਂ ਤੁਸੀਂ ਸਾਨੂੰ ਪੈਸੇ ਦਿੱਤੇ, ਤੁਸੀਂ ਸਾਨੂੰ ਤੋਰਿਆ ਅੰਗਰੇਜ਼ ਦੇ ਸਾਹਮਣੇ, ਕਿਉਂਕਿ ਅੰਗਰੇਜ਼ ਨੇ ਉਹਨਾਂ ਨੂੰ ਖਿਲਾਰਿਆ ਸੀ ਸਤਿਗੁਰਾਂ ਦੇ ਖਿਲਾਫ ਬਿਆਨ ਦੇਣ ਵਾਸਤੇ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੂਸਰੀ ਵਾਰ ਕਾਹਨੇ ਕਮਾਲਪੁਰੀਏ ਨੂੰ, ਜਾਂ ਕਾਹਨਾ ਕੋਹੜੀ, ਅਸੀਂ ਇਤਿਹਾਸ ਵਿੱਚ ਨਾਮਧਾਰੀ ਇਤਿਹਾਸ ਵਿੱਚ ਕਾਹਨਾ ਕੋਹੜੀ ਨਾਮ ਆਇਆ, ਉਹਨੂੰ ਵੇਖ ਕੇ ਕਹਿੰਦੇ ਜੇ ਮੈਂ ਭੇਜਣਾ ਹੁੰਦਾ ਤੇਰੇ ਵਰਗਿਆਂ ਨੂੰ ਭੇਜਦਾ, ਮੇਰੇ ਦਰਬਾਰ ਵਿੱਚ ਚੰਗੇ ਚੰਗੇ ਸਿੱਖ ਬੈਠੇ ਸਨ, ਜੇ ਮੈਂ ਭੇਜਣੇ ਹੁੰਦੇ ਫਿਰ ਮੈਂ ਤੇਰੇ ਵਰਗਾ ਨਹੀਂ ਸੀ ਭੇਜਦਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਉਹਨੂੰ ਇਹ ਜਵਾਬ ਦਿੰਦੇ ਨੇ। ਅੰਗਰੇਜ਼ ਸਵਾਲ ਕਰਦਾ ਹੈ, ਜੀ ਤੁਸੀਂ ਇਹਨਾਂ ਨੂੰ ਜਾਣਦੇ ਹੋ? ਇਹ ਬੜੀ ਵੱਡੀ ਗੱਲ ਜੀ। ਬਹੁਤ ਸਾਰਾ ਇਤਿਹਾਸ ਸਾਡੇ ਸਾਹਮਣੇ ਰਚੇ ਜਾਂਦੇ ਨੇ। ਅੱਜ ਵੀ ਪੰਜਾਬ ਦੀ ਧਰਤੀ ਤੇ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਨੇ। ਆਗੂ ਲੋਕ ਬਗਾਨੇ ਪੁੱਤਾਂ ਨੂੰ ਮਰਵਾ ਕੇ ਬਾਅਦ ਵਿੱਚ ਆਪਣਾ ਨਾਮ ਪਿੱਛੇ ਖਿੱਚਦੇ ਨੇ। ਜਦੋਂ ਕਾਰੇ ਹੋ ਜਾਂਦੇ ਨੇ, ਕਾਂਡ ਹੋ ਜਾਂਦੇ ਨੇ, ਵੱਡੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਤਾਂ ਆਗੂ ਲੋਕ ਆਪਣਾ ਪੈਰ ਪਿੱਛੇ ਖਿੱਚਦੇ ਨੇ, ਜੀ ਅਸੀਂ ਤਾਂ ਇਹਨੂੰ ਜਾਣਦੇ ਨਹੀਂ ਸੀ, ਇਹ ਤਾਂ ਸਾਡੇ ਕੋਲ ਆਇਆ ਨਹੀਂ ਸੀ। ਪਰ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਇਤਿਹਾਸ ਵਿੱਚ ਇਹ ਚੀਜ਼ ਤੁਸੀਂ ਨਹੀਂ ਵੇਖੋਗੇ। ਜਦੋਂ ਮਲੇਰਕੋਟਲੇ ਦਾ ਸਾਕਾ ਇਸ ਤੋਂ ਬਾਅਦ ਵਾਪਰਦਾ, ਮੈਂ ਉਹਦੀ ਵੀ ਇੱਕ ਗੱਲ ਕਰਕੇ ਫਿਰ ਪਿੱਛੇ ਆ ਜਾਂਦਾ। ਉੱਥੇ ਵੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਮਲੋਟ ਸੱਦਿਆ ਜਾਂਦਾ ਹੈ, ਪੁੱਛਿਆ ਜਾਂਦਾ ਜੀ ਤੁਹਾਡੇ ਸਿੱਖਾਂ ਦਾ ਕੰਮ ਹੈ? ਮੇਰੇ ਪੁੱਤਰਾਂ ਦਾ ਕੰਮ ਹੈ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਬਦਨ ਸਿੰਘ ਸਰਦਾਰ, ਉਹਦਾ ਪਿਓ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਅੱਗੇ ਹੋ ਕੇ ਕਹਿੰਦਾ, ਕਿਉਂਕਿ ਬਦਨ ਸਿੰਘ ਦੇ ਟਕੂਆ ਮਾਰਿਆ ਸੀ ਮਾਈ ਇੰਦ ਕੌਰ ਨੇ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਉਹਦਾ ਜ਼ਿਕਰ ਕਰਦੇ ਨੇ ਕਿ ਮੈਂ ਆਪ ਉਹ ਨਿਸ਼ਾਨ ਮੂੰਹ ਤੇ ਵੇਖਿਆ ਹੋਇਆ, ਗੱਲ੍ਹ ਤੇ ਵੇਖਿਆ ਕਿ ਉਹ ਮਾਈ ਕਿੰਨੀ ਦਲੇਰ ਹੋਏਗੀ ਜਿਹਨੇ ਉਹ ਛੇ ਫੁੱਟ ਲੰਬੇ ਜਵਾਨ ਸਰਦਾਰ ਦੇ ਮੂੰਹ ਤੇ ਟਕਵਾ ਮਾਰਿਆ ਕਿ ਹੁਣ ਮੁਕਰਦਾ ਇਸ ਗੱਲ ਤੋਂ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੀ ਇਹ ਤਾਕਤ ਸੀ ਜਿਹਨੇ ਔਰਤਾਂ ਨੂੰ ਇਸ ਜੰਗ ਦੇ ਵਿੱਚ ਬਰਾਬਰ ਖੜਾ ਕਰ ਦਿੱਤਾ। ਘਰ ਦੀ ਚਾਰ ਦੀਵਾਰੀ ਚੋਂ ਬਾਹਰ ਕੱਢ ਕੇ ਔਰਤ ਟਕੂਆ ਫੜ ਕੇ ਤੇ ਉਸ ਸਰਦਾਰ ਦੇ ਮੂੰਹ ਤੇ ਮਾਰਦੀ ਹੈ ਜਿਹੜੀ ਪਟਿਆਲੇ ਵਾਲਿਆਂ ਦਾ ਸੱਕਾ ਆ, ਜਿਹੜਾ ਆਪਣੇ ਆਪ ਨੂੰ ਕਹਿੰਦਾ ਕੋ ਹੁੰਦਾ, ਜਿਹਦੇ ਘਰ ਦੇ ਵਿੱਚ ਹਥਿਆਰ ਨੇ, ਜਿਹਦੇ ਕੋਲ ਬੰਦੇ ਨੇ ਲੜਨ ਵਾਸਤੇ, ਪਰ ਮਾਈ ਨਹੀਂ ਡਰਦੀ। ਮਾਈ ਨੇ ਟਕੂਆ ਮਾਰਿਆ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਮੈਂ ਆਪ ਉਹਦੇ ਮੂੰਹ ਤੇ ਨਿਸ਼ਾਨ ਵੇਖਿਆ, ਉਹਦੇ ਟਕੂਆ ਵੱਜਾ ਸੀ। ਤੇ ਉਹ ਅੱਗੇ ਹੋ ਕੇ ਅਰਜ਼ ਕਰਦਾ ਉਹਦਾ ਪਿਓ, ਸੱਚੇ ਪਾਤਸ਼ਾਹ ਮੇਰਾ ਪੁੱਤਰ ਤਾਂ ਮਾਰ ਦੇਣ ਲੱਗੇ ਸੀ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਖਿਆ ਮੇਰੇ ਦੋ, ਕਿਉਂਕਿ ਦੋ ਸਿੱਖ ਇੱਥੇ ਸ਼ਹੀਦ ਹੁੰਦੇ ਨੇ, ਆਖਿਆ ਮੇਰੇ ਤਾਂ ਮਾਰ ਦਿੱਤੇ ਤੁਸੀਂ, ਤੇਰਾ ਤਾਂ ਮਾਰ ਦੇਣ ਲੱਗੇ ਸੀ, ਮੇਰੇ ਤਾਂ ਮਾਰ ਦਿੱਤੇ ਤੁਸੀਂ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਹ ਜਵਾਬ ਦਿੰਦੇ ਨੇ। ਵਾਪਸ ਸਿਆੜ ਪਿੰਡ ਦੇ ਵਿੱਚ ਆਣ ਕੇ ਵੀ ਸਾਹਿਬ ਸਿੰਘ ਨੂੰ ਇਹ ਕਹਿੰਦੇ ਨੇ, ਸਾਹਿਬ ਸਿਆਂ ਹੁਣ ਤਿਆਰੀਆਂ ਫੜ ਲਈਏ, ਸਾਰਾ ਕੁਝ ਆਪਣੇ ਸਿਰ ਤੇ ਲੈਣਾ ਪਵੇਗਾ ਸਾਨੂੰ, ਮੁੱਕਰਨਾ ਕਿਸੇ ਤਰ੍ਹਾਂ ਨਹੀਂ, ਭੱਜਣਾ ਕਿਸੇ ਤਰ੍ਹਾਂ ਨਹੀਂ, ਕੋਈ ਗੱਲ ਨਹੀਂ। ਸਤਿਗੁਰੂ ਹਰੀ ਸਿੰਘ ਸੱਚੇ ਪਾਤਸ਼ਾਹ ਆਖਿਆ ਸੀ ਮੈਂ ਸਾਰਾ ਕੁਝ ਆਪਣੇ ਸਿਰ ਤੇ ਲੈ ਲੈਣਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਖਿਆ ਨਹੀਂ, ਅਸੀਂ ਇਹ ਸਿੰਘ ਤਿਆਰ ਕੀਤੇ, ਇਹਨਾਂ ਸਿੰਘਾਂ ਨੂੰ ਪੁੱਤਾਂ ਵਾਂਗੂ ਪਾਲਿਆ, ਇਹ ਸਾਰਾ ਕੁਝ ਵਾਪਰਿਆ, ਉਹਨਾਂ ਨੇ ਫਾਂਸੀਆਂ ਝੱਲ ਲਈਆਂ, ਉਹਨਾਂ ਨੇ ਤੋਪਾਂ ਝੱਲ ਲਈਆਂ, ਉਹਨਾਂ ਨੇ ਕਾਲੇ ਪਾਣੀ ਝੱਲ ਲਏ, ਉਹਨਾਂ ਦੇ ਮੂੰਹ ਤੇ ਸ਼ਿਕਣ ਨਹੀਂ ਆਇਆ ਤੇ ਮੇਰੇ ਮੂੰਹ ਦੇ ਉੱਤੇ ਵੀ ਸ਼ਿਕਣ ਨਹੀਂ ਆਏਗਾ। ਇਹ ਪੂਰਨ ਆਗੂ ਦੀ ਗੱਲ ਹੈ, ਇੱਕ ਪੂਰਨ ਆਗੂ ਦੀ ਗੱਲ ਹੈ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਇੱਥੇ ਬਸੀਆਂ ਕੋਠੀ ਦੇ ਵਿੱਚ ਇਹੀ ਬਿਆਨ ਦਿੱਤਾ ਸੀ। ਜਦੋਂ ਗੁਰਮੁਖ ਸਿੰਘ, ਮਸਤਾਨ ਸਿੰਘ ਤੇ ਮੰਗਲ ਸਿੰਘ ਨੂੰ ਸਾਹਮਣੇ ਕਰਕੇ ਅੰਗਰੇਜ਼ ਨੇ ਆਖਿਆ ਜੀ ਪਹਿਚਾਣਦੇ ਹੋ, ਇਹ ਭੈਣੀ ਸਾਹਿਬੋਂ ਆਏ ਨੇ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਖਣ ਲੱਗੇ ਭੈਣੀ ਸਾਹਿਬ ਤਾਂ ਮੇਲਾ ਸੀ, ਉੱਥੇ ਤਾਂ ਪਤਾ ਨਹੀਂ ਕਿੰਨੇ ਸਿੱਖ ਹੋਰ ਆਏ ਸਨ, ਮੈਂ ਇਸ ਗੱਲ ਨੂੰ ਨਹੀਂ ਜਾਣਦਾ ਕਿ ਉੱਥੇ ਮੱਥਾ ਟੇਕ ਕੇ ਆਏ ਨੇ ਜਾਂ ਨਹੀਂ ਆਏ, ਪਰ ਮੈਂ ਇਹਨਾਂ ਨੂੰ ਪਹਿਚਾਣਦਾ, ਇਹ ਪਿੱਥੋਂ ਪਿੰਡ ਦੇ ਨੇ, ਮੈਂ ਨਾ ਮੇਰੀ ਇਹਨਾਂ ਨਾਲ ਪਹਿਚਾਣ ਹੈ, ਇਹ ਪਿੱਥੋਂ ਪਿੰਡ ਦੇ ਨੇ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਉੱਥੇ ਇਹ ਬਿਆਨ ਦਿੰਦੇ ਨੇ, ਕਿਸੇ ਗੱਲ ਤੋਂ ਕੋਈ ਨਾ ਨੁੱਕਰ ਨਹੀਂ। ਇਹਨਾਂ ਸਿੱਖਾਂ ਨੂੰ ਫਾਂਸੀ ਹੁੰਦੀ ਹੈ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਹਨਾਂ ਨੂੰ ਥਾਪੜਾ ਦੇ ਕੇ ਜਾਂਦੇ ਨੇ ਬਸੀਆਂ ਕੋਠੀ, ਪਰਵਾਹ ਨਹੀਂ ਕਰਨੀ। ਜੀਵਨ ਬੁਲਬੁਲਾ ਵੀ ਜਿਉਂਦਾ ਹੈ, ਪਾਣੀ ਦੀ ਸਤਹ ਤੋਂ ਉੱਚਾ ਹੋ ਕੇ ਜਿਉਂਦਾ ਹੈ, ਪਲ ਭਰ ਦਾ ਜੀਵਨ ਹੈ, ਖਤਮ ਹੋ ਜਾਏਗਾ ਪਲ ਭਰ ਦੇ ਵਿੱਚ, ਪਰ ਜੀਣਾ ਤੇ ਪਾਣੀ ਦੀ ਸਤਹ ਤੋਂ ਉੱਚਾ ਹੋ ਕੇ, ਦੁਨੀਆ ਤੋਂ ਉੱਚਾ ਹੋ ਕੇ ਜੀ। ਇਹ ਜੀਵਨ ਇਸੇ ਤਰ੍ਹਾਂ ਹੀ ਹੈ, ਕੋਈ ਅੱਸੀ ਸਾਲ ਜੀਆ, ਕੋਈ ਨੱਬੇ ਸਾਲ ਜੀਆ, ਜੇ ਕਿਤੇ ਜੀਵਨ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਰਵਟ ਆਈ ਹੋਈ ਨਹੀਂ, ਜਿਸ ਤਰ੍ਹਾਂ ਦਾ ਜੰਮਿਆ ਉਸ ਤਰ੍ਹਾਂ ਦਾ ਮਰ ਗਿਆ। ਸਾਡਾ ਇੱਕ ਸ਼ਾਇਰ ਪਾਕਿਸਤਾਨ ਦੇ ਵਿੱਚ ਬਹੁਤ ਵੱਡਾ ਹੋਇਆ, ਉਸਤਾਦ ਦਾਮਨ, ਉਹਦੀ ਇੱਕ ਇੰਟਰਵਿਊ ਹੈ ਯੂਟਿਊਬ ਦੇ ਉੱਤੇ, ਨੌਜਵਾਨ ਵੇਖ ਸਕਦੇ ਨੇ, ਜਿਨ੍ਹਾਂ ਨੇ ਨਵੀਂ ਸ਼ਾਇਰੀ ਲਿਖਣੀ ਹੋਵੇ, ਉਹ ਬੜੇ ਕਮਾਲ ਦੀ ਇੰਟਰਵਿਊ ਹੈ। ਉਹਦੇ ਵਿੱਚ ਉਹ ਇੱਕ ਸ਼ੇਰ ਬੋਲਦਾ ਕਿ ਮੇਰਾ ਪਿਓ ਜੰਮ ਪਿਆ ਜਿਵੇਂ ਦੀ ਜੰਮ ਪਈ ਗੱਡ। ਅਸੀਂ ਬਹੁਤੇ ਲੋਕ ਇਸ ਤਰ੍ਹਾਂ ਆ, ਜਿਵੇਂ ਤੇ ਗੱਡਾ ਸਾਰੀ ਜ਼ਿੰਦਗੀ ਕੰਮ ਕਰੀ ਜਾਂਦਾ, ਉਵੇਂ ਅਸੀਂ ਇਸ ਜੀਵਨ ਦੇ ਵਿੱਚ ਕੰਮ ਕਰੀ ਜਾਂਦੇ ਹਾਂ। ਗੱਡੇ ਤੋਂ ਬਾਹਰ ਅਸੀਂ ਨਿਕਲ ਕੇ ਵੇਖਦੇ ਨਹੀਂ, ਉਹ ਦੋ ਲੱਕੜਾਂ ਦੇ ਬਾਹਰ ਸਾਡਾ ਜੀਵਨ ਜਿਹੜਾ ਚੱਲਦਾ ਨਹੀਂ। ਪਰ ਜਿਨ੍ਹਾਂ ਨੇ ਉਹਨਾਂ ਦੋ ਲੱਕੜਾਂ ਤੋਂ ਬਾਹਰ ਨਿਕਲ ਕੇ ਵੇਖਿਆ, ਜਿਨ੍ਹਾਂ ਨੇ ਉੱਚੇ ਹੋ ਕੇ ਜੀਵਿਆ, ਉਹਨਾਂ ਦੀਆਂ ਗੱਲਾਂ ਸਟੇਜਾਂ ਦੇ ਉੱਤੇ ਕੀਤੀਆਂ ਜਾਂਦੀਆਂ ਨੇ, ਉਹਨਾਂ ਦੀਆਂ ਕਹਾਣੀਆਂ ਸਟੇਜਾਂ ਦੇ ਉੱਤੇ ਗਾਈਆਂ ਜਾਂਦੀਆਂ ਨੇ, ਉਹਨਾਂ ਦੇ ਜੀਵਨ ਸਾਨੂੰ ਪ੍ਰੇਰਣਾ ਦਿੰਦੇ ਰਹਿਣਗੇ। ਜਦੋਂ ਤੱਕ ਇਹ ਸੂਰਜ ਤੇ ਚੰਦ ਚੜ੍ਹਦੇ ਰਹਿਣਗੇ, ਉਦੋਂ ਤੱਕ ਇਹਨਾਂ ਸ਼ਹੀਦਾਂ ਦੀ ਯਾਦ ਵਿੱਚ ਅਸੀਂ ਮੇਲੇ ਮਨਾਉਂਦੇ ਰਵਾਂਗੇ, ਅਸੀਂ ਖੁਸ਼ੀ ਮਨਾਉਂਦੇ ਰਵਾਂਗੇ ਕਿ ਜਦੋਂ ਸਾਰਾ ਹਿੰਦੁਸਤਾਨ ਗੁਲਾਮੀ ਦੀ ਗੂੜ੍ਹੀ ਨੀਂਦ ਵਿੱਚ ਸੁੱਤਾ ਹੋਇਆ ਸੀ। ਉਦੋਂ ਪਿੱਥੋਂ ਪਿੰਡ ਦੇ ਤਿੰਨ ਜਵਾਨ, ਤਿੰਨ ਦੀਵੇ ਜਗਦੇ ਸਨ ਉਸ ਝੱਖੜ ਦੇ ਵਿੱਚ, ਜਿਨ੍ਹਾਂ ਨੇ ਜਗਦੇ ਹੀ ਰਹਿਣਾ ਜਦੋਂ ਤੱਕ ਇਸ ਦੁਨੀਆ ਦੇ ਵਿੱਚ ਝੱਖੜ ਰਹੇਗਾ, ਜਦੋਂ ਤੱਕ ਇਸ ਦੁਨੀਆ ਵਿੱਚ ਹਨੇਰਾ ਰਹੇਗਾ। ਇਹ ਦੀਵੇ ਉਹਨਾਂ ਦਿਲਾਂ ਨੂੰ ਰੌਸ਼ਨੀ ਦਿੰਦੇ ਰਹਿਣਗੇ ਜਿਹੜੇ ਰੌਸ਼ਨੀ ਲੈਣਾ ਚਾਹੁੰਦੇ ਨੇ। ਮੈਂ ਇੰਨੀਆਂ ਕੁ ਅਰਜ਼ਾਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਉਹਨਾਂ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਕਰਦਾ ਜਿਨ੍ਹਾਂ ਨੇ ਚੜ੍ਹਦੀ ਜਵਾਨੀ ਆਪਣੀ ਦੇਸ਼ ਦੇ ਲੇਖੇ ਵਿੱਚ ਲਾ ਦਿੱਤੀ। ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਮੇਲਾ ਰਚਿਆ, ਉਹਨਾਂ ਦੀ ਯਾਦ ਬਣਾਈ। ਸਾਰੀ ਸਾਧ ਸੰਗਤ ਇੱਕ ਵਾਰੀ ਗੱਜ ਕੇ ਆਖੋ, ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ।